ਭਜਾਈ ਜਾਂਦਾ ਉਲਟਾ, ਉਹਨੇ ਠੋਕ ਦੇਣਾ।
ਗੱਡੀ ਨਾਲ ਲਾਤੀ ਭੈਣ। ਲਾਤੀ ਨਾ, ਰੋਕ ਇਹਨੂੰ। ਰੋਕ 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 ਰੋਕੀ ਰੋਕੀ।
ਉਹ ਸੁੱਟ
ਫੜੀ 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 ਟਾਈਮ।
ਕਾਸ਼ ਕਾਸ਼ ਕਾਸ਼।
ਇਹ ਦੋ ਬੰਦੇ ਨਾਲ ਬਹਿੰਦੇ ਆ, ਜਿੱਦਾਂ ਕੋਈ ਸਵਾਰੀ ਬੈਠੀ ਨਾਲ।
ਉਹ ਵਿਚਾਰੀ ਨੇ ਆਪਣੇ ਬਚਾਣ ਵਿੱਚ ਆਟੋ 'ਚੋਂ ਛਾਲ ਮਾਰਤੀ।
ਹੈਲੋ, ਤੁਸੀਂ ਕਿਹੜੀ ਜਗ੍ਹਾ ਤੋਂ ਚੜੇ ਸੀ ਇਹਨਾਂ ਕੋਲ?
ਲੁਧਿਆਣਾ ਤੋਂ ਫਿਲੌਰ ਵੱਲ ਜਾਣ ਵਾਲੇ ਰਸਤੇ 'ਤੇ ਲੁਟੇਰਿਆਂ ਵੱਲੋਂ ਇੱਕ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ। ਪ੍ਰਾਪਤ ਜਾਣਕਾਰੀ ਮੁਤਾਬਕ ਆਟੋ ਚਾਲਕਾਂ ਦੇ ਭੇਸ ਵਿੱਚ ਕੁਝ ਲੁਟੇਰੇ ਸਰਗਰਮ ਸਨ, ਜੋ ਸਵਾਰੀਆਂ ਨੂੰ ਨਿਸ਼ਾਨਾ ਬਣਾਉਂਦੇ ਹਨ। ਸ਼ਾਮ ਕਰੀਬ ਚਾਰ ਵਜੇ ਇੱਕ ਔਰਤ ਫਿਲੌਰ ਪਾਸੇ ਆਪਣੇ ਪਿੰਡ ਵੱਲ ਜਾਣ ਲਈ ਆਟੋ ਵਿੱਚ ਸਵਾਰ ਹੋਈ ਸੀ। ਰਸਤੇ ਵਿੱਚ ਆਟੋ ਵਿੱਚ ਬੈਠੇ ਤਿੰਨ ਲੁਟੇਰਿਆਂ ਨੇ ਔਰਤ ਨੂੰ ਅਚਾਨਕ ਤੇਜ਼ਧਾਰ ਹਥਿਆਰਾਂ ਨਾਲ ਡਰਾਉਂਦੇ ਹੋਏ ਉਸ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ, ਪਰੰਤੂ ਔਰਤ ਬਿਲਕੁਲ ਬਹਾਦਰੀ ਨਾਲ ਡਟ ਗਈ ਸੀ। ਆਪਣੀ ਜਾਨ ਬਚਾਉਣ ਲਈ ਉਸ ਨੇ ਹਿੰਮਤ ਦਿਖਾਈ ਅਤੇ ਚਲਦੇ ਆਟੋ ਵਿੱਚੋਂ ਬਾਹਰ ਲਟਕ ਗਈ। ਇਸ ਦੌਰਾਨ ਆਟੋ ਬੇਕਾਬੂ ਹੋ ਗਿਆ ਅਤੇ ਹੰਗਾਮੇ ਦੇ ਵਿਚਕਾਰ ਨੇੜੇ ਮੌਜੂਦ ਹਾਈਵੇ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਦੋ ਲੁਟੇਰਿਆਂ ਨੂੰ ਕਾਬੂ ਕਰਕੇ ਆਪਣੇ ਹਵਾਲੇ ਕਰ ਲਿਆ। ਹਾਲਾਂਕਿ ਉਹਨਾਂ ਦਾ ਇੱਕ ਸਾਥੀ ਮੌਕੇ ਤੋਂ ਫਰਾਰ ਹੋਣ ਦੀ ਕਾਮਯਾਬ ਹੋ ਗਿਆ, ਜਿਸ ਦਾ ਪੁਲਿਸ ਵੱਲੋਂ ਤਲਾਸ਼ ਜਾਰੀ ਹੈ। ਇਸ ਘਟਨਾ ਨਾਲ ਸਿਰਫ ਲੋਕਾਂ ਵਿੱਚ ਦਹਿਸ਼ਤ ਫੈਲ ਗਈ, ਸਗੋਂ ਇਹ ਵੀ ਸਾਬਤ ਹੋਇਆ ਹੈ ਕਿ ਔਰਤਾਂ ਅੱਜ ਹਿੰਮਤ ਅਤੇ ਹੌਸਲੇ ਨਾਲ ਕਿਸੇ ਵੀ ਸਥਿਤੀ ਦਾ ਮੁਕਾਬਲਾ ਕਰ ਸਕਦੀ ਹਨ। ਪੁਲਿਸ ਨੇ ਕਾਬੂ ਕੀਤੇ ਗਏ ਦੋਸ਼ੀਆਂ ਤੋਂ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ ਹੈ ਅਤੇ ਉਮੀਦ ਜਤਾਈ ਜਾ ਰਹੀ ਹੈ ਕਿ ਜਲਦ ਹੀ ਭੱਜੇ ਗਏ ਹੋਏ ਸਾਥੀ ਨੂੰ ਕਾਬੂ ਕੀਤਾ ਜਾਵੇਗਾ।
ਭਜਾਈ ਜਾਂਦਾ ਉਲਟਾ, ਉਹਨੇ ਠੋਕ ਦੇਣਾ।
ਗੱਡੀ ਨਾਲ ਲਾਤੀ ਭੈਣ। ਲਾਤੀ ਨਾ, ਰੋਕ ਇਹਨੂੰ। ਰੋਕ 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 ਰੋਕੀ ਰੋਕੀ।
ਉਹ ਸੁੱਟ
ਫੜੀ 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 ਟਾਈਮ।
ਕਾਸ਼ ਕਾਸ਼ ਕਾਸ਼।
ਇਹ ਦੋ ਬੰਦੇ ਨਾਲ ਬਹਿੰਦੇ ਆ, ਜਿੱਦਾਂ ਕੋਈ ਸਵਾਰੀ ਬੈਠੀ ਨਾਲ।
ਉਹ ਵਿਚਾਰੀ ਨੇ ਆਪਣੇ ਬਚਾਣ ਵਿੱਚ ਆਟੋ 'ਚੋਂ ਛਾਲ ਮਾਰਤੀ।
ਹੈਲੋ, ਤੁਸੀਂ ਕਿਹੜੀ ਜਗ੍ਹਾ ਤੋਂ ਚੜੇ ਸੀ ਇਹਨਾਂ ਕੋਲ?
ਲੁਧਿਆਣਾ ਤੋਂ ਫਿਲੌਰ ਵੱਲ ਜਾਣ ਵਾਲੇ ਰਸਤੇ 'ਤੇ ਲੁਟੇਰਿਆਂ ਵੱਲੋਂ ਇੱਕ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ। ਪ੍ਰਾਪਤ ਜਾਣਕਾਰੀ ਮੁਤਾਬਕ ਆਟੋ ਚਾਲਕਾਂ ਦੇ ਭੇਸ ਵਿੱਚ ਕੁਝ ਲੁਟੇਰੇ ਸਰਗਰਮ ਸਨ, ਜੋ ਸਵਾਰੀਆਂ ਨੂੰ ਨਿਸ਼ਾਨਾ ਬਣਾਉਂਦੇ ਹਨ। ਸ਼ਾਮ ਕਰੀਬ ਚਾਰ ਵਜੇ ਇੱਕ ਔਰਤ ਫਿਲੌਰ ਪਾਸੇ ਆਪਣੇ ਪਿੰਡ ਵੱਲ ਜਾਣ ਲਈ ਆਟੋ ਵਿੱਚ ਸਵਾਰ ਹੋਈ ਸੀ। ਰਸਤੇ ਵਿੱਚ ਆਟੋ ਵਿੱਚ ਬੈਠੇ ਤਿੰਨ ਲੁਟੇਰਿਆਂ ਨੇ ਔਰਤ ਨੂੰ ਅਚਾਨਕ ਤੇਜ਼ਧਾਰ ਹਥਿਆਰਾਂ ਨਾਲ ਡਰਾਉਂਦੇ ਹੋਏ ਉਸ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ, ਪਰੰਤੂ ਔਰਤ ਬਿਲਕੁਲ ਬਹਾਦਰੀ ਨਾਲ ਡਟ ਗਈ ਸੀ। ਆਪਣੀ ਜਾਨ ਬਚਾਉਣ ਲਈ ਉਸ ਨੇ ਹਿੰਮਤ ਦਿਖਾਈ ਅਤੇ ਚਲਦੇ ਆਟੋ ਵਿੱਚੋਂ ਬਾਹਰ ਲਟਕ ਗਈ।
ਇਸ ਦੌਰਾਨ ਆਟੋ ਬੇਕਾਬੂ ਹੋ ਗਿਆ ਅਤੇ ਹੰਗਾਮੇ ਦੇ ਵਿਚਕਾਰ ਨੇੜੇ ਮੌਜੂਦ ਹਾਈਵੇ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਦੋ ਲੁਟੇਰਿਆਂ ਨੂੰ ਕਾਬੂ ਕਰਕੇ ਆਪਣੇ ਹਵਾਲੇ ਕਰ ਲਿਆ। ਹਾਲਾਂਕਿ ਉਨ੍ਹਾਂ ਦਾ ਇੱਕ ਸਾਥੀ ਮੌਕੇ ਤੋਂ ਫਰਾਰ ਹੋਣ ਦੀ ਕਾਮਯਾਬ ਹੋ ਗਿਆ, ਜਿਸ ਦਾ ਪੁਲਿਸ ਵੱਲੋਂ ਤਲਾਸ਼ ਜਾਰੀ ਹੈ। ਇਸ ਘਟਨਾ ਨਾਲ ਸਿਰਫ ਲੋਕਾਂ ਵਿੱਚ ਦਹਿਸ਼ਤ ਫੈਲ ਗਈ, ਸਗੋਂ ਇਹ ਵੀ ਸਾਬਤ ਹੋਇਆ ਹੈ ਕਿ ਔਰਤਾਂ ਅੱਜ ਹਿੰਮਤ ਅਤੇ ਹੌਸਲੇ ਨਾਲ ਕਿਸੇ ਵੀ ਸਥਿਤੀ ਦਾ ਮੁਕਾਬਲਾ ਕਰ ਸਕਦੀ ਹਨ। ਪੁਲਿਸ ਨੇ ਕਾਬੂ ਕੀਤੇ ਗਏ ਦੋਸ਼ੀਆਂ ਤੋਂ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ ਹੈ ਅਤੇ ਉਮੀਦ ਜਤਾਈ ਜਾ ਰਹੀ ਹੈ ਕਿ ਜਲਦ ਹੀ ਭੱਜੇ ਗਏ ਹੋਏ ਸਾਥੀ ਨੂੰ ਕਾਬੂ ਕੀਤਾ ਜਾਵੇਗਾ।